ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ ਦੇ ਵਿੱਚ। ਅੱਜ ਦੀ ਵੀਡੀਓ 'ਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਲਾਲ ਚਟਨੀ ਦੀ ਰੈਸਿਪੀ, ਜੋ ਅਸੀਂ ਸ਼ੌਂਕ ਨਾਲ ਬਰਗਰ, ਸਮੋਸੇ, ਨਿਊਡਲ ਦੇ ਨਾਲ ਖਾਂਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਉਸ ਨੂੰ ਸੌਖੇ ਤਰੀਕੇ ਦੇ ਨਾਲ ਘਰ ਵਿੱਚ ਕਿਵੇਂ ਬਣਾ ਸਕਦੇ ਹਾਂ। ਇਸ ਨੂੰ ਅਸੀਂ ਮਿੱਠੀ ਚਟਨੀ ਵੀ ਕਹਿੰਦੇ ਹਾਂ। ਇਸ ਲਈ ਸਿਰਫ ਸਾਨੂੰ ਚਾਹੀਦੇ ਹਨ ਤਿੰਨ ਤਿੰਨ ਇੰਗਰੀਡੀਐਂਟਸ। ਸਭ ਤੋਂ ਪਹਿਲਾਂ ਇਮਲੀ, orange red fruit colour, ਅਰਾਰੋਟ ਜਿਸ ਨੂੰ ਅਸੀਂ ਸਟਾਰਚ ਪਾਊਡਰ ਵੀ ਕਹਿੰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਮਲੀ ਨੂੰ ਪਾਣੀ ਵਿੱਚ 10 ਕੁ ਮਿੰਟ ਲਈ ਰੱਖ ਲਿਆ ਸੀ। ਇਸ ਨਾਲ ਚੰਗੀ ਤਰ੍ਹਾਂ ਇਸ ਦਾ ਰਸ ਕੱਢ ਲਵਾਂਗੇ। ਅਸੀਂ ਸਾਰਾ ਇਸ ਦਾ ਰਸ ਕੱਢ ਲਵਾਂਗੇ। ਹੁਣ ਅਸੀਂ ਇਸ ਦਾ ਸਾਰਾ ਰਸਾ ਕੱਢ ਲਿਆ ਹੈ। ਜੇ ਤੁਹਾਨੂੰ ਰਸਾ ਥੋੜ੍ਹਾ ਘੱਟ ਲੱਗੇ, ਤੁਸੀਂ ਇਮਲੀ ਦੇ ਵਿੱਚ ਪਾਣੀ ਪਾ ਕੇ ਤੇ ਫਿਰ ਉਸ ਦਾ ਪਾਣੀ ਇਹਦੇ ਵਿੱਚ ਟਰਾਂਸਫਰ ਕਰ ਸਕਦੇ ਹੋ। ਹੁਣ ਅਸੀਂ ਇਸ ਦੇ ਵਿੱਚ ਪਾਵਾਂਗੇ ਫੂਡ ਕਲਰ 1 ਚਮਚ। ਹੁਣ ਚੰਗੀ ਤਰ੍ਹਾਂ ਇਸ ਨਾਲ ਮਿਕਸ ਕਰ ਲਵਾਂਗੇ। ਇਹਦੇ ਵਿੱਚ ਅਰਾਰੋਟ ਪਾਵਾਂਗੇ, ਯਾਨੀ ਕਿ ਸਟਾਰਚ ਪਾਊਡਰ 1-2 ਕੜਛੀਆਂ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੀ ਇਸ ਦੇ ਵਿੱਚ ਅੱਧਾ ਕਿਲੋ ਦੇ ਕਰੀਬ ਖੰਡ ਪਾ ਦੇਵਾਂਗੇ। ਹੁਣ ਅਸੀਂ ਇਸ ਨੂੰ ਅੱਧਾ ਘੰਟਾ ਉਬਾਲਾਂਗੇ। ਅੱਧੇ ਘੰਟੇ ਬਾਅਦ ਤਿਆਰ ਹੋ ਜਾਵੇਗੀ ਸਾਡੀ ਚਟਨੀ, ਮਿੱਠੀ ਚਟਨੀ।